ਹੁਣ ਗੱਲ ਕਰਾਂਗੇ ਕੈਨੇਡਾ ਦੀ, ਕਿਉਂਕਿ ਕੈਨੇਡਾ ਪੰਜਾਬੀਆਂ ਦੇ ਇੱਕ ਪਸੰਦੀਦਾ ਡੈਸਟੀਨੇਸ਼ਨ ਹੈ। ਵੱਡੇ ਪੱਧਰ ਤੇ ਜੋ ਪੰਜਾਬੀ ਨੇ, ਉਹ ਕੈਨੇਡਾ 'ਚ ਜਾ ਕੇ ਵਸੇ ਹੋਏ ਨੇ, ਮਾਪਿਆਂ ਨੂੰ ਉੱਥੇ ਬੁਲਾਉਂਦੇ ਨੇ। ਪਰ ਹੁਣ ਕੈਨੇਡਾ 'ਚ ਕੀ ਮਾਪੇ ਨਾਟ ਅਲਾਉਡ ਹੋਣਗੇ? ਕਿਉਂਕਿ ਹੁਣ ਜੋ ਉੱਥੇ ਬੱਚੇ ਰਹਿ ਰਹੇ ਨੇ, ਉਹ ਆਪਣੇ ਬਜ਼ੁਰਗ ਮਾਪੇ ਨੂੰ ਸਪਾਂਸਰ ਨਹੀਂ ਕਰ ਸਕਣਗੇ ਤੇ ਕੈਨੇਡਾ 'ਚ ਰਹਿਣ ਵਾਲੇ ਪ੍ਰਵਾਸੀ ਹੁਣ ਆਪਣੇ ਮਾਪੇ, ਬਜ਼ੁਰਗ ਮਾਪੇ ਨੂੰ ਨਹੀਂ ਸੱਦ ਸਕਣਗੇ। ਕੈਨੇਡਾ ਨੇ ਬਜ਼ੁਰਗਾਂ ਦੇ ਸਪਾਂਸਰ ਵੀਜ਼ਿਆਂ ਤੇ ਰੋਕ ਲਗਾ ਦਿੱਤੀ। ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, ਪ੍ਰਵਾਸੀ ਬਜ਼ੁਰਗਾਂ ਦੇ ਲਈ ਸਪਾਂਸਰ ਵੀਜ਼ਿਆਂ ਤੇ ਇੱਕ ਰੋਕ ਲੱਗੀ ਗਈ ਹੈ। ਕੈਨੇਡਾ ਨੇ ਸਾਲ ਦੋ ਹਜ਼ਾਰ ਛੱਬੀ ਦੇ ਲਈ ਨਵੀਆਂ ਵੀਜ਼ਾ ਅਰਜ਼ੀਆਂ ਲੈਣੀਆਂ ਬੰਦ ਕਰ ਦਿੱਤੀਆਂ ਨੇ। ਦੱਸ ਕਿ ਦੋ ਹਜ਼ਾਰ ਵੀਹ ਦੀਆਂ ਪੈਂਡਿੰਗ ਅਰਜ਼ੀਆਂ ਜ਼ਿਆਦਾ ਹੋਣ ਦੇ ਕਰਕੇ ਇਹ ਫੈਸਲਾ ਕੈਨੇਡਾ ਦੇ ਵੱਲੋਂ ਲਿਆ ਗਿਆ ਹੈ। ਸਪਾਂਸਰ ਵੀਜ਼ਾ ਤਹਿਤ ਜੇ ਕਿਸੇ ਨੇ ਬਜ਼ੁਰਗ ਰਿਸ਼ਤੇਦਾਰ ਨੂੰ ਸੱਦਣਾ ਹੁੰਦਾ ਸੀ, ਤਾਂ ਉਸ ਨੂੰ ਵੀਹ ਸਾਲ ਤੱਕ ਉਸ ਦਾ ਖਰਚਾ ਝੱਲਣ ਦਾ ਭਰੋਸਾ ਵੀ ਦੇਣਾ ਹੁੰਦਾ ਸੀ ਕਿ ਉਹੀ ਜੋ ਬੋਰਡਿੰਗ ਐਂਡ ਲੌਜਿੰਗ ਦਾ ਕੰਮ ਕਰੇਗਾ। ਨਾਲ ਹੀ ਬਜ਼ੁਰਗ ਰਿਸ਼ਤੇਦਾਰ ਦੇ ਲਈ ਉਹ ਸਰਕਾਰ ਤੋਂ ਕਿਸੇ ਤਰ੍ਹਾਂ ਦੇ ਸਪੋਰਟ ਦੀ ਮੰਗ ਵੀ ਨਹੀਂ ਕਰ ਸਕਦਾ। ਪਰ ਪਹਿਲਾਂ parent and grandparent sponsorship program ਦੇ ਤਹਿਤ ਕੈਨੇਡੀਅਨ ਤੇ ਪੱਕੇ ਨਾਗਰਿਕ ਆਪਣੇ ਬਜ਼ੁਰਗ ਰਿਸ਼ਤੇਦਾਰਾਂ ਨੂੰ ਵੀਜ਼ਾ ਸਪਾਂਸਰ ਕਰ ਸਕਦੇ ਸਨ, ਪਰ ਹੁਣ ਇਸ ਤੇ ਰੋਕ ਲਗਾ ਦਿੱਤੀ ਗਈ ਹੈ, ਕਿਉਂਕਿ ਵੱਡੇ ਪੱਧਰ ਤੇ ਪੰਜਾਬੀ ਨੌਜਵਾਨਾਂ ਦਾ ਮੈਂ ਜ਼ਿਕਰ ਕਰਾਂ ਤੇ ਬਾਹਰ ਜਾ ਕੇ ਵਸੇ ਹੋਏ ਨੇ। ਇਨਫੈਕਟ ਆਪਣੇ ਪੇਰੈਂਟਸ ਨੂੰ, ਬਜ਼ੁਰਗ ਮਾਪਿਆਂ ਨੂੰ ਸਪਾਂਸਰ ਕਰਕੇ ਉਹ ਬੁਲਾਉਂਦੇ ਨੇ ਤੇ ਬਜ਼ੁਰਗ ਮਾਪਿਆਂ ਦੇ ਲਈ ਕਹਿ ਦਈਏ ਕਿ ਅਸੀਂ ਸੁਪਰ ਵੀਜ਼ਾ ਵੀ ਕੈਨੇਡਾ ਦੇ ਵੱਲੋਂ ਰੱਖਿਆ ਗਿਆ, ਕਿਉਂਕਿ ਕਈ ਕਈ ਮਹੀਨੇ ਉਹਨਾਂ ਨੇ ਉੱਥੇ ਜਾ ਕੇ ਰਹਿਣਾ ਹੁੰਦਾ ਹੈ। ਪਰ ਹੁਣ ਇਸ ਤੇ ਰੋਕ ਲਗਾ ਦਿੱਤੀ ਗਈ ਹੈ। ਪ੍ਰਵਾਸੀ ਬਜ਼ੁਰਗਾਂ ਦੇ ਲਈ ਸਪਾਂਸਰ ਵੀਜ਼ਿਆਂ ਤੇ ਇਹ ਰੋਕ ਹੈ। ਅਸੀਂ ਹੋਰ ਗੱਲਬਾਤ ਕਰਾਂਗੇ, ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹੁਣ ਜੋ ਵੀਜ਼ਾ ਰੂਲਸ ਨੇ ਕੈਨੇਡੀਅਨ ਗਵਰਨਮੈਂਟ ਦੇ ਵੱਲੋਂ ਸਟ੍ਰਿਕਟ ਕੀਤੇ ਜਾ ਰਹੇ ਨੇ, ਕਿਉਂਕਿ ਉੱਥੇ ਇਕਨੋਮਿਕ ਕ੍ਰਾਈਸਿਸ ਵੱਡੇ ਪੱਧਰ ਤੇ ਦੇਖਣ ਨੂੰ ਮਿਲਿਆ ਹੈ। ਹੋਰ ਵੀ ਵੱਡੇ ਪੱਧਰ ਤੇ ਰੀਜ਼ਨਸ ਨੇ ਜਿਸ ਕਰਕੇ ਕੈਨੇਡੀਅਨ ਗਵਰਨਮੈਂਟ ਹੁਣ ਸਖਤ ਨਜ਼ਰ ਆ ਰਹੀ ਹੈ, ਕਿਉਂਕਿ ਅਮਰੀਕਾ ਦੇ ਵੱਲੋਂ ਵੀ ਹਾਲ ਫਿਲਹਾਲ 'ਚ ਇੱਕ ਵੱਡਾ ਐਕਸ਼ਨ ਲਿਆ ਗਿਆ, ਜੋ ਆਪਣੀ ਵੀਜ਼ਾ ਰਿਲੇਟਡ ਪਾਲਿਸੀ ਸੀ ਉਸ ਨੂੰ ਸਟ੍ਰਿਕਟ ਕੀਤਾ ਗਿਆ ਤੇ ਹੁਣ ਕੈਨੇਡਾ ਗਵਰਨਮੈਂਟ ਵੀ ਉਸੇ ਕਦਮਾਂ ਤੇ ਹੈ, ਉਸੇ ਨਕਸ਼ੇ ਕਦਮ ਤੇ ਹੈ, ਕਿਉਂਕਿ Canadian government back to back ਵੱਡੇ ਫੈਸਲੇ, ਵੱਡੇ ਡਿਸੀਜਨਸ ਲੈ ਰਹੀ ਹੈ। ਹਾਲਾਂਕਿ ਉਹਨਾਂ ਦਾ ਇਸ ਗੱਲ ਦਾ ਵੀ ਜ਼ਿਕਰ ਹੈ ਕਿ ਵੱਖ-ਵੱਖ ਦੇਸ਼ਾਂ ਤੋਂ ਜਦੋਂ ਨੌਜਵਾਨ ਇਸ ਮੁਲਕ 'ਚ ਪੜ੍ਹਨ ਆਉਂਦੇ ਨੇ ਤੇ ਕਿਤੇ ਨਾ ਕਿਤੇ ਉਹਨਾਂ ਦੀ ਅਰਥ ਵਿਵਸਥਾ ਤੇ ਇੱਕ ਭਾਰ ਵੀ ਖੜਾ ਹੁੰਦਾ ਹੈ, ਕਿਉਂਕਿ ਕਈ ਜੋ ਨੌਜਵਾਨ ਨੇ ਇੱਥੇ ਆਉਂਦੇ ਨੇ ਸਟੱਡੀ ਵੀਜ਼ਾ ਤੇ, ਪਰ ਬਾਅਦ 'ਚ ਇਲੀਗਲ ਹੋ ਜਾਂਦੇ ਤੇ ਇਲੀਗਲ ਰਹਿ ਕੇ ਹੀ ਉਹ ਆਪਣਾ ਉੱਥੇ ਕੰਮ ਕਰਦੇ ਨੇ। ਤੇ ਹੁਣ ਕਿਸ ਤਰੀਕੇ ਨਾਲ ਇੱਕ ਅਹਿਮ ਤੇ ਵੱਡਾ ਫੈਸਲਾ ਕੈਨੇਡੀਅਨ ਗਵਰਨਮੈਂਟ ਦੇ ਵੱਲੋਂ ਲਿਆ ਗਿਆ ਹੈ ਕਿ ਬਜ਼ੁਰਗ ਮਾਪੇ ਹੁਣ ਕੈਨੇਡਾ ਨਹੀਂ ਜਾ ਸਕਣਗੇ। ਬਜ਼ੁਰਗਾਂ ਤੇ ਸਪਾਂਸਰ ਵੀਜ਼ਿਆਂ ਤੇ ਰੋਕ ਕੈਨੇਡੀਅਨ ਗਵਰਨਮੈਂਟ ਦੇ ਵੱਲੋਂ ਲਗਾ ਦਿੱਤੀ ਗਈ। ਇਸ ਦੇ ਨਾਲ ਹੀ ਨਵੀਆਂ ਅਰਜ਼ੀਆਂ ਲੈਣ ਤੇ ਵੀ ਇਹ ਪੂਰਨ ਜੋ ਰੋਕ ਹੈ ਉਹ ਲਗਾਈ ਗਈ ਹੈ। ਤੇ ਹੁਣ ਦੇਖਣਾ ਹੋਏਗਾ ਕਿ ਕਿਸ ਤਰੀਕੇ ਨਾਲ ਇਸ ਵੱਡੇ ਫੈਸਲੇ ਦਾ ਜੋ ਅਸਰ ਹੈ ਉਹ ਪੈਂਦਾ ਹੈ, ਖਾਸ ਕਰ ਪੰਜਾਬੀ ਨੌਜਵਾਨਾਂ ਤੇ ਉਹਨਾਂ ਦੇ ਮਾਪਿਆਂ ਤੇ। ਸਾਡੇ ਨਾਲ ਡਾਕਟਰ ਰਵੀ ਕੁਮਾਰ ਜੁੜੇ ਹੋਏ ਨੇ, ਗਰਗ ਇਮੀਗ੍ਰੇਸ਼ਨ ਮਾਹਰ ਨੇ। ਸਰ, ਸਵਾਗਤ ਤੁਹਾਡਾ news18 punjab ਤੇ। ਕੈਨੇਡੀਅਨ ਗਵਰਨਮੈਂਟ ਦੇ ਵੱਲੋਂ ਇਹ ਵੱਡਾ ਫੈਸਲਾ ਤੇ ਇਸ ਫੈਸਲੇ ਦਾ ਇੰਪੈਕਟ ਤੁਸੀਂ ਕਿਵੇਂ ਵੇਖ ਰਹੇ ਹੋ, ਖਾਸ ਕਰ ਪੰਜਾਬੀ ਨੌਜਵਾਨਾਂ ਤੇ ਉਹਨਾਂ ਦੇ ਮਾਪਿਆਂ ਤੇ?
ਜੀ ਰਵੀ ਜੀ, ਮੇਰੀ ਆਵਾਜ਼ ਆ ਪਾ ਰਹੀ ਹੈ ਰਵੀ ਜੀ ਤੁਹਾਨੂੰ? I think ਤੁਸੀਂ ਮਿਊਟ ਕੀਤਾ ਹੈ, ਜੇ ਤੁਸੀਂ ਅਨਮਿਊਟ ਕਰ ਪਾਓ।
ਯਾ ਯਾ ਬਿਲਕੁਲ ਬਿਲਕੁਲ।
ਜੀ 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 ਜੀ।
ਸੁਣ ਪਾ ਰਹੇ ਹੋ ਆਵਾਜ਼? ਯਾ, ਸੋ ਇਹ ਥੋੜੀ ਜਿਹੀ ਆਪਾਂ ਨੂੰ ਇਹਦੇ ਵਿੱਚ ਗਲਤਫਹਿਮੀ ਲੱਗਦੀ ਪਈ ਹੈ, ਦੇਖ ਦੇਖਣ ਤੇ ਸੁਣਨ ਦੇ ਵਿੱਚ ਲੱਗਦਾ ਹੈ ਕਿ ਰੋਕ ਲਗਾ ਦਿੱਤੀ ਹੈ, ਬਟ ਇਨ ਫੈਕਟ ਕੀ ਅਸਲੀਅਤ ਕੀ ਹੈ ਕਿ ਦੋ ਹਜ਼ਾਰ ਵੀਹ ਦੇ ਵਿੱਚ ਪੇਰੈਂਟ ਗ੍ਰੈਂਡ ਪੇਰੈਂਟ ਜਿਹੜੀ ਹੈ ਪੀਆਰ ਸਪਾਂਸਰਸ਼ਿਪ ਕੈਟਾਗਰੀ ਦੇ ਵਿੱਚ ਐਕਸਪ੍ਰੈਸ਼ਨ ਆਫ ਇੰਟਰਸਟ ਦਾ ਮਤਲਬ ਫਾਰਮਸ ਲਏ ਗਏ ਸੀਗੇ ਵੀ ਜਿਨ੍ਹਾਂ ਦੀ ਜਿਹੜੇ ਰਿਕੁਆਇਰਮੈਂਟਸ ਮੀਟ ਹੁੰਦੀਆਂ ਸੀ, ਉਹਦੇ ਵਾਸਤੇ ਪਿਛਲੇ ਤਿੰਨ ਸਾਲ ਦੀ ਜਿਹੜੀ ਹੈ ਇਨਕਮ ਦੇਖੀ ਜਾਂਦੀ ਹੈ।
ਹੂੰ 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 ਜੀ ਹੂੰ ਹੂੰ ਹੂੰ
ਜਿਹੜੇ ਪੀਆਰ ਜਾਂ ਸਿਟੀਜ਼ਨਸ ਨੇ, ਜਿਹੜੇ ਬੁਲਾਉਣਾ ਚਾਹੁੰਦੇ ਨੇ ਪੇਰੈਂਟਸ ਗ੍ਰੈਂਡ ਪੇਰੈਂਟਸ ਨੂੰ, ਉਹਨਾਂ ਦੀ ਇਨਕਮ ਜੇ ਮੀਟ ਕਰਦੀ ਹੈ, ਉਹਨਾਂ ਦੇ ਫਾਰਮ ਲਿੱਤੇ ਗਏ।
ਹੂੰ ਹੂੰ
ਉਹ ਇੰਨੇ ਜ਼ਿਆਦਾ ਨੰਬਰਸ ਵਿੱਚ ਆਏ ਕਿ ਹਰ ਸਾਲ ਜਿਹੜੀ ਦਸ ਤੋਂ ਵੀਹ ਹਜ਼ਾਰ ਦੇ ਕਰੀਬ ਪੀਆਰ ਦਿੱਤੀ ਜਾਂਦੀ ਹੈ ਪੇਰੈਂਟਸ ਗ੍ਰੈਂਡ ਪੇਰੈਂਟਸ ਨੂੰ, ਉਹ ਦੋ ਹਜ਼ਾਰ ਵੀਹ ਦੀ ਜਿਹੜਾ ਪੂਲ ਸੀਗਾ, ਜਿਹੜੇ ਨੰਬਰ ਐਪਲੀਕੇਸ਼ਨ ਆਈਆਂ ਹੋਈਆਂ ਸੀਗੀਆਂ, ਉਸ ਦੇ ਵਿੱਚੋਂ ਹੀ ਚੱਕੀਆਂ ਜਾ ਰਹੀਆਂ।
ਹੂੰ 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 ਹੂੰ
ਸੋ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਉਹਨਾਂ ਨੇ ਨਈ ਨਈ ਐਪਲੀਕੇਸ਼ਨਾਂ ਜਿਹੜੀਆਂ ਨਿਊ ਐਪਲੀਕੇਸ਼ਨ ਨਹੀਂ ਲਿੱਤੀਆਂ ਸੀਗੀਆਂ।
ਹੂੰ
ਇਹ ਦੋ ਹਜ਼ਾਰ ਵੀਹ ਦੇ ਵਿੱਚ ਜਿਹੜੀ ਹੈ ਜਿਹੜੀ ਫਾਰਮਸ ਲਿੱਤੇ ਗਏ ਸੀ, ਉਹਨਾਂ ਦੇ ਵਿੱਚੋਂ ਹੀ ਉਹਨਾਂ ਨੇ ਸਤਾਰਾਂ ਹਜ਼ਾਰ ਦੇ ਕਰੀਬ ਜਿਹੜੇ ਹੈ ਇਨਵੀਟੇਸ਼ਨਸ ਭੇਜੇ ਸੀ, ਜਿਸ ਦੇ ਵਿੱਚੋਂ ਉਹ ਅੰਡਰ ਪ੍ਰੋਸੈਸ ਚੱਲਦੇ ਪਏ ਨੇ, ਪੀਆਰ ਦੇ ਪਏ ਨੇ, ਔਰ ਉਹ ਦੇਣਗੇ ਦਸ ਹਜ਼ਾਰ ਦੀ ਉਹਨਾਂ ਦੀ ਹੈਗੀ ਹੈ, ਉਹਨਾਂ ਦੇ ਇੰਟਰਸਟ ਹੈਗਾ ਕਿ ਦਸ ਹਜ਼ਾਰ ਨੂੰ ਅਸੀਂ ਪੀਆਰ ਦੇਵਾਂਗੇ।
ਹੂੰ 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 ਹੂੰ
ਸੋ ਸੇਮ ਵੇ ਜਿੱਦਾਂ ਦੋ ਹਜ਼ਾਰ ਪੱਚੀ ਵਿੱਚ ਕੀਤਾ, ਦੋ ਹਜ਼ਾਰ ਛੱਬੀ ਦੇ ਵਿੱਚ ਵੀ ਨਵੀਆਂ ਐਪਲੀਕੇਸ਼ਨਸ ਨਹੀਂ ਲਿੱਤੀਆਂ ਜਾਣਗੀਆਂ ਜਦ ਤੱਕ ਇਹ ਡਿਕਲੇਅਰ ਨਹੀਂ ਹੋਇਆ ਸੀ, ਅਨਾਉਂਸ ਨਹੀਂ ਹੋਇਆ ਸੀਗਾ।
ਹੂੰ ਨਹੀਂ, you are ਸੇਇੰਗ ਕਿ ਆ ਟੈਂਪਰੇਰੀ ਤੌਰ ਤੇ ਕੀਤਾ ਗਿਆ ਹੈ ਕਿ ਜੋ ਪੈਂਡਿੰਗ ਐਪਲੀਕੇਸ਼ਨਸ ਨੇ, ਪਹਿਲਾਂ ਉਸ ਨੂੰ ਕੰਪਲੀਟ ਕੀਤਾ ਜਾਏ।
ਬਿਲਕੁਲ ਬਿਲਕੁਲ, ਜਿਹੜੀਆਂ ਦੋ ਹਜ਼ਾਰ ਵੀਹ ਦੇ ਵਿੱਚ ਆਈਆਂ ਸੀਗੀਆਂ ਇਹਨਾਂ ਕੋਲੇ ਫਾਰਮ 'ਚ, ਉਸ ਦੇ ਵਿੱਚ ਹੀ ਲਿੱਤੀਆਂ ਜਾਣਗੀਆਂ।
ਹੂੰ ਜੀ ਜੀ ਕਿਉਂਕਿ ਕਰੋਨਾ ਦੇ ਦੌਰਾਨ ਵੀ ਕੁਝ ਐਪਲੀਕੇਸ਼ਨਸ ਉੱਥੇ ਰੁਕ ਗਈਆਂ ਸੀ, ਹਨ, ਉਹ ਵੀ ਹਾਲ ਤੱਕ ਪ੍ਰੋਸੈਸ ਨਹੀਂ ਹੋ ਪਾਈਆਂ।
ਬਿਲਕੁਲ ਬਿਲਕੁਲ, ਦੇਖੋ ਪ੍ਰੋਸੈਸਿੰਗ ਟਾਈਮ ਜਿਹੜਾ ਹੈ ਚੌਵੀ ਟੂ ਅਠਤਾਲੀ ਮੰਥਸ ਚੱਲ ਰਿਹਾ ਹੈਗਾ, ਔਰ ਪਿਛਲੀਆਂ ਨੂੰ ਜਿਹੜੀ ਕਾਫੀ ਐਪਲੀਕੇਸ਼ਨ ਜਿਹੜੀ ਹੈ ਇਸ ਕੈਟਾਗਰੀ ਦੇ ਵਿੱਚ ਪੈਂਡਿੰਗ ਚੱਲਦੀਆਂ ਪਈਆਂ, ਔਰ ਉਸੇ ਕਰਕੇ ਇਦਾਂ ਹੈ ਕਿ ਹੁਣ ਜਿਹੜੇ ਪੀਆਰ ਸਿਟੀਜ਼ਨ ਨੇ ਹਰ ਸਾਲ ਇਹ ਆਸ ਲਾ ਕੇ ਬੈਠੇ ਹੁੰਦੇ ਨੇ ਵੀ ਜਿਹੜੇ ਦੋ ਹਜ਼ਾਰ ਵੀਹ 'ਚ ਜਿਨ੍ਹਾਂ ਨੇ ਅਪਲਾਈ ਕੀਤੀ ਉਹ ਤਾਂ ਵੱਖਰੀ ਗੱਲ ਹੈ, ਜਿਨ੍ਹਾਂ ਨੇ ਨਹੀਂ ਅਪਲਾਈ ਕੀਤੀ, ਜਿਨ੍ਹਾਂ ਦੀ ਰਿਕੁਆਇਰਮੈਂਟ ਜਿਹੜੀ ਹੈ ਇਨਕਮ ਵਗੈਰਾ ਬਾਅਦ ਵਿੱਚ ਉਹਨਾਂ ਦੀ ਰਿਕੁਆਇਰਮੈਂਟ ਮੀਟ ਹੋਈ, ਉਹ ਇਸ ਆਸ ਦੇ ਵਿੱਚ ਹੁੰਦੇ ਨੇ, ਉਮੀਦ ਦੇ ਵਿੱਚ ਹੁੰਦੇ ਨੇ ਵੀ ਐਤਕੀ ਵਾਰ ਅਸੀਂ ਜਦੋਂ ਖੁੱਲੇਗਾ ਤੇ ਅਸੀਂ ਉਹ ਐਪਲੀਕੇਸ਼ਨ ਲਾਵਾਂਗੇ, ਪੇਰੈਂਟਸ ਗ੍ਰੈਂਡ ਪੇਰੈਂਟਸ ਨੂੰ ਬੁਲਾਵਾਂਗੇ ਪੀਆਰ ਤੇ।
ਜੀ ਹੂੰ ਹੂੰ ਓਕੇ ਹੂੰ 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 ਜੀ ਹੂੰ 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 ਹੂੰ
ਬਹੁਤ ਜ਼ਿਆਦਾ ਇੰਟਰਸਟ ਹੈਗਾ ਔਰ ਜਿਨ੍ਹਾਂ ਦੇ ਬਹੁਤ ਸਾਰੇ ਇਸ ਤਰ੍ਹਾਂ ਦੇ ਨੇ ਬੱਚੇ ਸਾਰੇ ਕੈਨੇਡਾ 'ਚ, ਪੇਰੈਂਟਸ ਇਕੱਲੇ ਰਹਿੰਦੇ ਪਏ ਨੇ, ਪੀਆਰ ਦੀ ਫੈਸਿਲਿਟੀਜ਼ ਉਹਨਾਂ ਨੂੰ ਫਿਰ ਮੈਡੀਕਲ ਵਗੈਰਾ ਦੀ ਹਰ ਤਰ੍ਹਾਂ ਦੀ ਮਿਲਦੀ ਹੈ ਉੱਥੇ।
ਹਾਂ ਹੂੰ ਹੂੰ ਹੂੰ
ਇਹ ਜਿਹੜਾ ਹੈ ਉਹਨਾਂ ਦੇ ਵਾਸਤੇ ਇਹ ਬੈਡ ਨਿਊਜ਼ ਹੈਗੀ।
ਮਤਲਬ ਨੌਜਵਾਨਾਂ ਨੂੰ ਉਹਨਾਂ ਦੇ ਪੇਰੈਂਟਸ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਸਰ, ਇੱਕ ਮੈਂ ਸੁਪਰ ਵੀਜ਼ਾ ਦਾ ਵੀ ਜ਼ਿਕਰ ਕਰਾਂਗੀ, ਉਹ ਤੁਸੀਂ ਜੇ ਸਾਡੇ ਦਰਸ਼ਕਾਂ ਨੂੰ ਦੱਸ ਪਾਓ, ਕਿਉਂਕਿ ਸੁਪਰ ਵੀਜ਼ਾ ਗ੍ਰੈਂਡ ਪੇਰੈਂਟਸ ਨੂੰ ਹੀ ਦਿੱਤਾ ਜਾਂਦਾ ਹੈ।
ਬਿਲਕੁਲ ਜਿਹੜੇ ਬਿਲਕੁਲ ਬਿਲਕੁਲ, ਪੇਰੈਂਟਸ ਗ੍ਰੈਂਡ ਪੇਰੈਂਟਸ ਨੂੰ ਇਸੇ ਕਰਕੇ ਜਿਨ੍ਹਾਂ ਦੀ ਪੀਆਰ ਨਹੀਂ ਹੁੰਦੀ, ਉਹਨਾਂ ਨੂੰ ਆਪਣੇ ਬੱਚਿਆਂ ਨੂੰ ਮਿਲਣ ਵਾਸਤੇ ਪੇਰੈਂਟਸ, ਗ੍ਰੈਂਡ ਪੇਰੈਂਟਸ ਜਿਹੜੇ ਪੀਆਰ ਜਾਂ ਸਿਟੀਜ਼ਨ ਨੇ ਕੈਨੇਡਾ ਵਿੱਚ, ਉਹਨਾਂ ਨੇ ਬੁਲਾਉਣਾ ਹੁੰਦਾ ਹੈ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਨੂੰ, ਹੋਰ ਫੈਮਿਲੀ ਮੈਂਬਰ ਨੂੰ ਨਹੀਂ।
ਹੂੰ ਹੂੰ ਹਾਂ ਹੂੰ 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 ਜੀ ਜੀ ਹੂੰ
ਧਿਆਨ ਦੇਣ ਵਾਲੀ ਗੱਲ ਹੈ, ਪੇਰੈਂਟਸ ਗ੍ਰੈਂਡ ਪੇਰੈਂਟਸ ਵਾਸਤੇ ਸੁਪਰ ਵੀਜ਼ਾ ਹੁੰਦਾ ਹੈ, ਜਿਸ ਦੇ ਵਿੱਚ ਉਹਨਾਂ ਨੂੰ ਜਿਹੜੇ ਪੀਆਰ ਸਿਟੀਜ਼ਨ ਨੇ ਉਹਨਾਂ ਇਨਕਮ ਵੇਖੀ ਜਾਂਦੀ ਹੈ।
ਹਾਂ
ਲੋ ਇਨਕਮ ਕੱਟ ਆਫ ਜਿਹੜਾ ਇੱਕ ਟੇਬਲ ਹੈਗਾ ਕਿ ਮਿਨੀਮਮ ਇੰਨੀ ਇਨਕਮ ਹੋਣੀ ਜ਼ਰੂਰੀ ਹੈਗੀ ਹੈ ਫੈਮਿਲੀ ਦੇ ਮੈਂਬਰਸ ਦੇ ਹਿਸਾਬ ਨਾਲ, ਦੋ ਮੈਂਬਰ, ਤਿੰਨ ਮੈਂਬਰ, ਚਾਰ ਮੈਂਬਰ, ਕਿੰਨੇ ਫੈਮਿਲੀ ਦੇ ਮੈਂਬਰ ਨੇ ਉਹਦੇ ਹਿਸਾਬ ਨਾਲ ਇੱਕ ਟੇਬਲ ਇੰਟਰਨੈਟ ਤੇ ਦੇਖਿਆ ਜਾ ਸਕਦਾ, ਲਾਈਕੋ ਐਲ I C O ਦੇਖ ਕੇ, ਔਰ ਉਸ ਦੇ ਹਿਸਾਬ ਨਾਲ ਅਗਰ ਇਨਕਮ ਹੈਗੀ ਹੈ ਸੁਪਰ ਵੀਜ਼ਾ ਤੇ ਆਪਣੇ ਪੇਰੈਂਟਸ ਗ੍ਰੈਂਡ ਪੇਰੈਂਟਸ ਨੂੰ ਸਪਾਂਸਰ ਕਰ ਸਕਦੇ ਨੇ।
ਹੂੰ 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 ਹੂੰ
ਇਹ ਟੈਂਪਰੇਰੀ ਰੈਜ਼ੀਡੈਂਟ ਵੀ ਇਸ ਦੇ ਵਿੱਚ।
ਜੀ ਰਵੀ ਜੀ, ਅਸੀਂ ਗੱਲਬਾਤ ਜਾਰੀ ਰੱਖਾਂਗੇ। ਅਸੀਂ ਆਪਣੇ ਦਰਸ਼ਕਾਂ ਦੇ ਵੀ ਕਾਲਸ ਲੈ ਲੈਣੇ, ਉਹਨਾਂ ਦੇ ਵੀ ਕੁਝ ਕੁਐਰੀਜ਼ ਹੈ। ਸਾਡੇ ਨਾਲ ਨਵਾਂ ਸ਼ਹਿਰ ਤੋਂ ਸੋਨੂ ਜੁੜੇ ਨੇ। ਜੀ ਸੋਨੂ ਜੀ, ਕੀ ਕਹਿਣਾ ਚਾਹੋਗੇ?
ਮੈਡਮ, ਮੈਂ ਸੁਪਰ ਵੀਜ਼ਾ ਬਾਰੇ ਪੁੱਛਣਾ ਕਿ ਸੁਪਰ ਵੀਜ਼ਾ 'ਚ ਜਿਹੜੇ ਹੈਗੇ ਹੁਣ ਵੀਜ਼ਾ ਲੱਗਣਗੇ ਕਿ ਨਹੀਂ ਲੱਗਣਗੇ?
ਜੀ ਜੀ ਰਵੀ ਜੀ।
ਬਿਲਕੁਲ ਸੁਪਰ ਲੱਗਦੇ ਪਏ ਨੇ ਔਰ ਇਸੇ ਤਰ੍ਹਾਂ ਲੱਗਣਗੇ, ਉਸ ਦੇ ਉੱਪਰ ਕੋਈ ਇਫੈਕਟ ਨਹੀਂ ਇਸ ਨਿਊਜ਼ ਦਾ।
ਹੂੰ ਹੂੰ ਜੀ ਸੋਨੂ ਜੀ, ਸੁਪਰ ਵੀਜ਼ਾ ਲੱਗਣਗੇ, ਹਾਲਾਂਕਿ ਉਹ ਜੋ ਪੁਰਾਣੀ ਪੈਂਡਿੰਗ ਐਪਲੀਕੇਸ਼ਨਸ ਨੇ ਉਹਨਾਂ ਨੂੰ ਉਹ ਕਿਤੇ ਨਾ ਕਿਤੇ ਕੰਪਲੀਟ ਕਰ ਰਹੇ ਨੇ। ਟੈਂਪਰੇਰੀ ਤੌਰ ਤੇ ਇਹ ਜੋ ਪੀਆਰ ਦੇ ਲਈ ਐਪਲੀਕੇਸ਼ਨਸ ਆਉਂਦੀਆਂ ਨੇ ਉਸ ਤੇ ਰੋਕ ਲਗਾਇਆ ਗਿਆ। ਰਵੀ ਜੀ, ਮੈਂ ਠੀਕ ਕਰ ਰਹੀ ਹਾਂ ਕਿ?
ਬਿਲਕੁਲ।
ਹੂੰ ਹੂੰ ਜੀ ਜੀ ਤੇ ਨੌਜਵਾਨ ਜੋ ਨੇ ਬਾਹਰ ਰਹਿ ਰਹੇ ਨੇ, ਤਾਂ ਉਹਨਾਂ ਨੂੰ ਕੀ ਮੈਸੇਜ ਤੁਸੀਂ ਦੇਣਾ ਚਾਹੋਗੇ? ਕਿਉਂਕਿ ਕਿਤੇ ਨਾ ਕਿਤੇ ਉਹਨਾਂ ਦੇ ਦਿਮਾਗ 'ਚ ਖਦਸ਼ੇ ਸ਼ੁਰੂ ਹੋ ਗਏ ਨੇ ਆਨੇ ਕਿ ਅਸੀਂ ਆਪਣੇ ਪੇਰੈਂਟਸ ਨੂੰ ਬਾਹਰ ਨਹੀਂ ਬੁਲਾ ਸਕਦੇ।
ਬਿਲਕੁਲ, ਦੇਖੋ, ਇਹ ਇੱਕ ਬੈਡ ਨਿਊਜ਼ ਤੇ ਹੈਗੀ ਹੈ, ਬਾਕੀ ਉਹੀ ਹੈ ਕਿ ਕਿਸਮਤ ਤੇ ਚਾਂਸ ਦੀ ਗੱਲ ਹੈਗੀ ਹੈ ਵੀ ਕਦੋਂ ਕਿਹੜੀ ਚੀਜ਼ ਦਾ ਮੌਕਾ ਲੱਗਦਾ ਹੈਗਾ।
ਹੂੰ ਹੂੰ
ਔਰ it is a bad news ਕਿ ਜਿਹੜੇ ਜਿਹੜੇ ਟਵੰਟੀ ਟਵੰਟੀ ਚ ਨਹੀਂ ਅਪਲਾਈ ਕਰ ਸਕੇ ਜੀ, ਜਿਹੜੇ ਬਾਅਦ ਚ ਅਪਲਾਈ ਕਰਨਾ ਚਾਹੁੰਦੇ ਨੇ, ਜਿਨ੍ਹਾਂ ਦੀ ਹੁਣ ਐਲੀਜੀਬਿਲਿਟੀ ਪੂਰੀ ਹੋਈ ਹੈ, ਉਹਨਾਂ ਨੂੰ ਉਮੀਦ ਹੁੰਦੀ ਵੀ ਜੇ ਐਤਕੀ ਵਾਰ ਖੁੱਲੇ, ਐਪਲੀਕੇਸ਼ਨ ਖੁੱਲੀਆਂ ਤੇ ਅਸੀਂ ਅਪਲਾਈ ਕਰਾਂਗੇ।
ਹੂੰ ਹੂੰ ਹੂੰ
ਔਰ ਫਿਰ
ਸਰ, ਐਟ ਅ ਟਾਈਮ ਕਿੰਨੀਆਂ ਕੁ ਐਪਲੀਕੇਸ਼ਨ ਪ੍ਰੋਸੈਸ ਕੀਤੀਆਂ ਜਾਂਦੀਆਂ ਨੇ?
ਤਕਰੀਬਨ ਦਸ ਤੋਂ ਵੀਹ।
ਕਿਉਂਕਿ ਉੱਥੇ ਦੀ ਗਵਰਨਮੈਂਟ ਆ ਵੀ ਦੇਖਦੀ ਹੈ ਕਿ ਸਾਡੇ ਸਿਸਟਮ ਤੇ, ਖਾਸ ਕਰ ਮੈਡੀਕਲ ਸਿਸਟਮ ਤੇ ਕਿੰਨਾ ਕਿਸ ਦਾ ਬੋਝ ਪੈ ਰਿਹਾ ਹੈ, ਹੈ ਨਾ?
ਬਿਲਕੁਲ ਬਿਲਕੁਲ ਹੈਗੇ ਵੀ, ਕਿਉਂਕਿ ਇਹ ਜਿਹੜਾ ਪੇਰੈਂਟਸ ਗ੍ਰੈਂਡ ਪੇਰੈਂਟਸ ਜਿਹੜੇ ਨੇ ਐਟਲੀਸਟ ਅਬਾਊਟ ਪੰਜਾਹ ਇਅਰਸ ਤੋਂ ਅਬਵ ਵਾਲੇ ਹੀ ਹੋਣਗੇ ਤੇ ਏਜਡ ਜਿਹੜੀ ਹੈ ਪੀਪਲ ਹੋਣਗੇ, ਉਮਰ ਜ਼ਿਆਦਾ ਹੋਏਗੀ, ਉਹਦੇ ਕਰਕੇ ਉਹਨਾਂ ਨੂੰ ਇਹ ਹੁੰਦਾ ਕਿ ਮੈਡੀਕਲ ਦੀ ਡੈਫੀਨਿਟਲੀ ਫੈਸਿਲਿਟੀਜ਼ ਦੀ ਜ਼ਿਆਦਾ ਜ਼ਰੂਰਤ ਪਏਗੀ, ਤੇ ਇਸ ਨੂੰ ਧਿਆਨ ਨਾਲ ਦੇਖਦੇ ਨੇ।
ਹੂੰ ਹਾਂ ਜੀ ਹੂੰ ਹੂੰ
ਦੇਖੋ, ਦੋ ਹਜ਼ਾਰ ਇੱਕੀ ਦੇ ਵਿੱਚ ਤਕਰੀਬਨ ਕੋਈ ਗਿਆਰਾਂ ਹਜ਼ਾਰ ਸੱਤ ਸੌ ਦੇ ਕਰੀਬ ਪੀਆਰ ਹੋਏ ਸੀਗੇ, ਦੋ ਹਜ਼ਾਰ ਬਾਈ ਚ ਸਤਾਈ ਹਜ਼ਾਰ ਦੇ ਕਰੀਬ, ਦੋ ਹਜ਼ਾਰ ਤੇਈ ਚ ਅਠਾਈ ਹਜ਼ਾਰ ਦੇ ਕਰੀਬ, ਚੌਵੀ ਚ ਗਿਆਰਾਂ ਹਜ਼ਾਰ, ਪੱਚੀ ਦੇ ਵਿੱਚ ਤਕਰੀਬਨ ਦਸ ਹਜ਼ਾਰ ਪੀਆਰ ਜਿਹੜੀ ਹੈ।
ਹੂੰ ਹੂੰ
ਹਾਲਾਂਕਿ ਇਹਨਾਂ ਨੇ ਸਤਾਰਾਂ ਹਜ਼ਾਰ ਦੇ ਕਰੀਬ, ਸਾਢੇ ਸਤਾਰਾਂ ਹਜ਼ਾਰ ਦੇ ਕਰੀਬ ਇਨਵੀਟੇਸ਼ਨ ਭੇਜੇ ਸੀ, ਲੇਕਿਨ ਕਈਆਂ ਦੀ ਐਪਲੀਕੇਸ਼ਨ ਇਨਕੰਪਲੀਟ ਹੁੰਦੀਆਂ ਹੈ, ਐਲੀਜੀਬਿਲਿਟੀ ਮੀਟ ਨਹੀਂ ਹੁੰਦੀ, ਇਨਕਮ ਨਹੀਂ ਹੁੰਦੀ, ਕੋਈ ਹੋਰ ਕਸਰ, ਇਨਕੰਪਲੀਟ ਫਾਰਮ ਆਏ ਹੁੰਦੇ ਨੇ ਤੇ ਰਿਜੈਕਟ ਕਰ ਦਿੰਦੇ ਨੇ।
ਹੂੰ ਹੂੰ
ਦਸ ਹਜ਼ਾਰ, ਸਤਾਰਾਂ ਹਜ਼ਾਰ ਦੇ ਵਿੱਚੋਂ ਦਸ ਹਜ਼ਾਰ ਨੂੰ ਇਹ ਪੀਆਰ ਦੇਣਗੇ ਆਉਣ ਵਾਲੇ ਟਾਈਮ ਦੇ ਵਿੱਚ, ਜਿਹੜਾ ਪ੍ਰੋਸੈਸਿੰਗ ਟਾਈਮ ਤਕਰੀਬਨ ਚੌਵੀ ਟੂ ਚਾਲੀ।
ਹੂੰ ਹੂੰ ਸਰ, ਸਾਡੇ ਦਰਸ਼ਕ ਜ਼ਾਹਰ ਜਿਹੀ ਗੱਲ ਹੈ ਕਿ ਜਾਣਨਾ ਚਾਹੁੰਦੇ ਨੇ ਕਿ ਕੁਝ ਕ੍ਰਾਈਟੇਰੀਆ ਹੈ ਉੱਥੇ ਇਹ ਐਪਲੀਕੇਸ਼ਨ ਜੋ ਫਾਰਮ ਹੈ ਜਮ੍ਹਾਂ ਕਰਵਾਉਣ ਦਾ, ਮਤਲਬ ਕਿੰਨੀ ਕੁ ਤੁਹਾਡੀ ਇਨਕਮ ਹੋਣੀ ਚਾਹੀਦੀ ਹੈ, ਕਿੰਨੇ ਸਾਲ ਤੁਸੀਂ ਉੱਥੇ ਰਹਿ ਰਹੇ, ਕਿਸ ਤਰੀਕੇ ਨਾਲ, ਜੇ ਤੁਸੀਂ ਥੋੜਾ ਸਮਝਾ ਪਾਓ।
ਬਿਲਕੁਲ ਬਿਲਕੁਲ ਇਸ ਦੇ ਵਿੱਚ ਤਿੰਨ ਪਿਛਲੇ ਤਿੰਨ ਸਾਲ ਦੀ ਜੀ ਪੀਆਰ ਜਾਂ ਸਿਟੀਜ਼ਨ ਹੋਣਾ ਜ਼ਰੂਰੀ ਹੈ ਉੱਥੇ ਦਾ।
ਹੂੰ
ਟੈਂਪਰੇਰੀ ਰੈਜ਼ੀਡੈਂਟ ਨਹੀਂ ਇਸ ਦੇ ਵਾਸਤੇ ਨੈਚੁਰਲੀ ਸਪਾਂਸਰ ਕਰ ਸਕਦੇ। ਸਿਰਫ ਪੀਆਰ ਸਿਟੀਜ਼ਨ ਜਿਹੜੇ ਬੱਚੇ ਨੇ, ਉਹ ਆਪਣੇ ਪੇਰੈਂਟਸ, ਗ੍ਰੈਂਡ ਪੇਰੈਂਟਸ ਨੂੰ ਇਸ ਦੇ ਵਿੱਚ ਕਰਨਗੇ ਔਰ ਉਸ ਦੇ ਵਿੱਚ ਉਹਨਾਂ ਦੀ ਇਨਕਮ ਜਿਹੜੀ ਹੈ, ਲਾਸਟ ਤਿੰਨ ਈਅਰ ਦੀ ਇਨਕਮ ਹੋਣੀ ਚਾਹੀਦੀ ਹੈ।
ਜੀ
ਕਿ ਲਾਈਕੋ ਦੀ ਜਿਹੜੀ ਗੱਲ ਹੋਈ ਸੀ ਸੁਪਰ ਵੀਜ਼ਾ ਦੇ ਵਿੱਚ, ਤਾਂ ਲਾਈਕੋ ਇਟਸੈਲਫ ਜਿਹੜੀ ਸਿਰਫ ਲੋ ਇਨਕਮ ਕੱਟ ਆਫ ਜਿਹੜੀ ਟੇਬਲ ਦੇ ਵਿੱਚ ਦਿੱਤਾ ਗਿਆ ਹੈ।
ਹੂੰ ਹੂੰ ਹੂੰ
ਮੈਂਬਰ ਕਿੰਨੇ ਹੋਣਗੇ, ਮੈਂਬਰਾਂ ਦੇ ਹਿਸਾਬ ਨਾਲ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਇਨਕਮ ਦੇਖੀ ਜਾਂਦੀ ਹੈ।
ਜੀ ਰਵੀ ਜੀ, ਮਾਫੀ ਚਾਹਾਂਗੀ, ਤੁਹਾਨੂੰ ਵਿੱਚ ਰੋਕ ਰਹੀ ਹਾਂ। ਸਾਡੇ ਨਾਲ ਇੱਕ ਦਰਸ਼ਕ ਜੁੜੇ ਨੇ, ਕੁਲਵਿੰਦਰ ਜੀ। ਕੁਲਵਿੰਦਰ ਜੀ, ਕੀ ਕਹਿਣਾ ਚਾਹੋਗੇ?
ਹੈਲੋ।
ਜੀ ਜੀ ਤੁਸੀਂ ਆਪਣੀ ਗੱਲ ਰੱਖ ਸਕਦੇ ਹੋ।
ਹਾਂਜੀ ਮੈਂ ਮੈਡਮ ਜੀ, ਮੈਂ ਕੁਲਦੀਪ ਸਿੰਘ ਬੋਲ ਰਿਹਾ ਮਲੋਟ ਤੋਂ।
ਜੀ
ਮੇਰੀ ਸਰ ਨੂੰ ਇੱਕ ਕੁਐਸਚਨ ਆ।
ਜੀ।
ਮੇਰੇ ਕੋਲ ਆਲਰੇਡੀ ਸੁਪਰ ਵੀਜ਼ਾ ਤਾਂ ਹੈ, ਬੇਟਾ ਦੋ ਹਜ਼ਾਰ ਇੱਕੀ ਤੋਂ ਉੱਥੇ ਪੀ ਆਰ ਆ, ਹੁਣ ਉਹ ਸਿਟੀਜ਼ਨ ਆ ਉੱਥੇ, ਗੌਰਮੈਂਟ ਜੋਬ ਤੇ ਆ।
ਹੂੰ ਅੱਛਾ। ਹੂੰ
ਜਿਸ ਤਰ੍ਹਾਂ ਇਹ ਇਮੀਗ੍ਰੇਸ਼ਨ ਮਾਹਰ ਆ, ਮੈਂ ਇਹਨਾਂ ਤੋਂ ਪੁੱਛਣਾ ਚਾਹਾਂਗਾ ਕਿ ਇਹ ਹੋਰ ਲਗਭਗ, ਦੇਖੋ ਕੁਛ ਆਪਾਂ ਪੱਕਾ ਤਾਂ ਨਹੀਂ ਕਹਿ ਸਕਦੇ ਹੁੰਦੇ, ਪਰ ਸੰਭਾਵਨਾ ਜਾਂ ਜਿਵੇਂ ਇਮੀਗ੍ਰੇਸ਼ਨ ਮਾਹਰ ਆ, ਇਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਕਿੰਨੀ ਦੇਰ ਬਾਅਦ ਇਹ ਖੁੱਲ ਸਕਦੇ ਆ ਦੁਬਾਰਾ ਡਰਾ, ਜਦੋਂ ਮਤਲਬ ਨਵੇਂ ਇਨਵੀਟੇਸ਼ਨ ਕਦੋਂ ਲੈ ਸਕਦੇ ਆ?
ਹੂੰ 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 ਹੂੰ
ਪੀਆਰ ਨਾ, ਇਹ ਜਿਹੜਾ ਪੀਆਰ ਸਪਾਂਸਰਸ਼ਿਪ ਹੈ ਨਾ, ਇਹ ਦੇਖੋ, ਇਹ ਗਵਰਨਮੈਂਟ ਦੇ ਹੱਥ ਦੇ ਵਿੱਚ ਹੈਗਾ ਔਰ ਕੋਈ ਇਸ ਦੇ ਬਾਰੇ ਅਚਾਨਕ ਫੈਸਲੇ ਲਏ ਜਾਂਦੇ ਨੇ।
ਮੇਰਾ ਖਿਆਲ ਹੈ ਕਿ ਦਸ ਦਸ ਪੀ ਆਰ ਵਾਸਤੇ, ਪੀ ਆਰ। ਹਾਂਜੀ।
ਲੇਕਿਨ ਇੱਕ ਇਹ ਜ਼ਰੂਰ ਹੈ ਕਿ ਦੋ ਹਜ਼ਾਰ ਛੱਬੀ ਚ ਤੁਸੀਂ ਜਿਹੜੀ ਤੁਸੀਂ ਨਹੀਂ ਲਾ ਸਕੋਗੇ, ਇਹ ਤਾਂ ਉਹਨਾਂ ਨੇ ਅਨਾਉਂਸ ਕਰ ਦਿੱਤਾ ਹੈ ਨਾ। ਦੋ ਹਜ਼ਾਰ ਪੱਚੀ ਵਿੱਚ ਵੀ ਉਹਨਾਂ ਨੇ ਦੋ ਹਜ਼ਾਰ ਵੀਹ ਵਾਲੀਆਂ ਐਪਲੀਕੇਸ਼ਨਾਂ ਚੱਕੀਆਂ ਸੀ, ਜਿਸ ਤਰ੍ਹਾਂ ਮੈਂ ਪਹਿਲਾਂ ਡਿਟੇਲ ਦਿੱਤੀ, ਔਰ ਦੋ ਹਜ਼ਾਰ ਛੱਬੀ ਦੇ ਵਿੱਚ ਵੀ ਪੁਰਾਣੀਆਂ ਐਪਲੀਕੇਸ਼ਨਾਂ ਜਿਹੜੀਆਂ ਸਬਮਿਟਡ ਸੀਗੀਆਂ, ਪੈਂਡਿੰਗ ਪਈਆਂ ਨੇ ਉਹਨਾਂ ਕੋਲੇ, ਬੈਕਲੌਗ ਜਿਹਨੂੰ ਕਹਿੰਦੇ ਹੈਗਾ, ਉਸ ਦੇ ਵਿੱਚੋਂ ਹੀ ਚੱਕੀਆਂ ਜਾਣਗੀਆਂ ਪੀਆਰ ਵਾਸਤੇ ਐਪਲੀਕੇਸ਼ਨ।
ਹੂੰ
ਦੋ ਹਜ਼ਾਰ ਛੱਬੀ 'ਚ ਤੁਸੀਂ ਨਹੀਂ ਲਾ ਪਾਓਗੇ ਨਵੀਂ ਐਪਲੀਕੇਸ਼ਨ, ਲੇਕਿਨ ਦੋ ਹਜ਼ਾਰ ਸਤਾਈ ਵਾਸਤੇ ਇਹ ਡਿਕਲੇਅਰ ਕਰਨਗੇ, ਕਿਉਂਕਿ ਦੇਖਣਾ ਪਏਗਾ ਕਿ ਕਿੰਨੀ ਬੈਕਲੌਗ ਹੋਗੀ, ਕਿੰਨੀ ਇਹਨਾਂ ਨੇ ਦੇ ਦਿੱਤੀ ਹੈਗੀ ਆ। ਔਰ ਕਈ ਵਾਰੀ ਦੇਖੋ, ਬੜੇ ਪੁਰਾਣੀ ਦੋ ਹਜ਼ਾਰ ਚਾਰ ਪੰਜ ਦੀ ਗੱਲ ਹੈਗੀ ਹੈ, ਤਿੰਨ ਲੱਖ ਐਪਲੀਕੇਸ਼ਨਾਂ ਪੀਆਰ ਦੀਆਂ ਸੀਗੀਆਂ ਤੇ ਇਹਨਾਂ ਨੂੰ ਲੱਗਿਆ ਕਿ ਇੰਨੀਆਂ ਐਪਲੀਕੇਸ਼ਨਾਂ ਅਸੀਂ ਬੈਕਲੌਗ ਨੂੰ ਫਿਲ ਕਰ ਨਹੀਂ ਸਕਾਂਗੇ।
ਹੂੰ
ਬੜਾ ਅਜੀਬ ਫੈਸਲਾ ਸੀਗਾ ਕਿ ਤਿੰਨ ਲੱਖ ਐਪਲੀਕੇਸ਼ਨਾਂ ਇਹਨਾਂ ਨੇ ਮੋੜ ਦਿੱਤੀਆਂ ਸੀ ਐਜ਼ ਸੱਚ ਐਪਲੀਕੇਸ਼ਨ ਫੀ
ਹੂੰ ਰਵੀ ਜੀ, ਯਾਨੀ ਕਿ ਜੋ ਕੁਲਦੀਪ ਜੀ ਨੂੰ ਇਸ ਸਾਲ ਵੇਟ ਕਰਨਾ ਪਏਗਾ, ਯਾਨੀ ਕਿ ਦੋ ਹਜ਼ਾਰ ਸਤਾਈ ਚ ਉਹਨਾਂ ਦੀ ਵਾਰੀ ਆ ਸਕਦੀ ਹੈ, ਹੈ ਨਾ?
ਦੋ ਹਜ਼ਾਰ ਸਤਾਈ ਚ, ਬਿਲਕੁਲ ਦੋ ਹਜ਼ਾਰ ਸਤਾਈ ਵਿੱਚ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਕੁਲਦੀਪ।
ਔਰ
ਤੇ ਸਾਡੇ ਨਾਲ ਹਰਵਿੰਦਰ ਜੁੜੇ ਹੋਏ ਨੇ ਅੰਮ੍ਰਿਤਸਰ ਤੋਂ। ਜੀ ਹਰਵਿੰਦਰ ਜੀ, ਕੀ ਕਹਿਣਾ ਚਾਹੋਗੇ?
ਮੈਮ ਜੀ।
ਜੀ।
ਹਾਂ, ਮੈਂ ਪੁੱਛਣਾ ਚਾਹੁੰਦਾ ਵੀ ਜਿਹੜਾ ਸੁਪਰ ਵੀਜ਼ਾ ਹੈਗਾ, ਇਹਦਾ ਪ੍ਰੋਸੈਸ ਇਹ ਕਿੰਨੇ ਟਾਈਮ ਦਾ ਆ ਗਿਆ?
ਹੂੰ
ਕਿਉਂਕਿ ਮੈਂ ਜਿਹੜਾ ਲਾਇਆ ਹੈ ਨਾ ਵੀਜ਼ਾ, ਮੇਰਾ ਲਾਸਟ ਟਾਈਮ ਲਗਾਇਆ ਸੀਗਾ ਲਾਸਟ ਈਅਰ, ਤੇ ਮੇਰਾ ਰਿਫਿਊਜ਼ਲ ਆ ਗਈ ਸੀਗੀ, ਤੇ ਹੁਣ ਫੇਰ ਮੈਂ ਸਤੰਬਰ ਮਹੀਨੇ ਦਾ ਅਪਲਾਈ ਕੀਤਾ ਹੋਇਆ, ਕਿੰਨੇ ਦੇ ਵਿੱਚ ਸੁਪਰ ਵੀਜ਼ਾ ਆਏਗਾ?
ਇਸ ਟਾਈਮ
ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕੁਲਦੀਪ ਜੀ ਨੂੰ।
ਇਹ ਇਸ ਵਕਤ ਕਰੰਟ ਪ੍ਰੋਸੈਸਿੰਗ ਟਾਈਮ ਜਿਹੜਾ ਨਾ ਸੁਪਰ ਵੀਜ਼ੇ ਦਾ ਛੇ ਮੰਥਸ ਚੱਲਦਾ ਪਿਆ, ਤੇ ਜੇ ਸਤੰਬਰ ਚ ਕੀਤਾ ਤੇ ਤੁਹਾਡੀ ਮਾਰਚ ਦੇ ਵਿੱਚ ਆਉਣ ਦੀ ਸੰਭਾਵਨਾ ਹੈਗੀ ਹੈ।
ਸਿਕਸ ਮੰਥ।
ਠੀਕ ਹੈ ਸਰ, ਠੀਕ ਹੈ ਸਰ, thank you ਜੀ।
ਨਹੀਂ ਰਵੀ ਜੀ, ਕੀ ਪੈਂਡਿੰਗ ਫਾਈਲਸ ਨੇ ਤਾਂ ਕਰਕੇ ਇੰਨਾ ਸਮਾਂ?
ਬਿਲਕੁਲ, ਡੈਫੀਨਿਟਲੀ ਬੜੀ ਸਾਰੀਆਂ ਚੀਜ਼ਾਂ ਤੇ ਡਿਪੈਂਡ ਕਰਦਾ ਹੈਗਾ, ਕਈ ਹੋਰ ਫੈਕਟਰਸ ਵੀ, ਉਹ ਇਮੀਗ੍ਰੇਸ਼ਨ ਆਫੀਸਰਸ ਜਿਹੜੇ ਨੇ, ਕਿਹੜੀ ਤਰ੍ਹਾਂ ਦੀ ਐਪਲੀਕੇਸ਼ਨ ਨੂੰ ਪ੍ਰਾਇੋਰਟੀ ਦਿੱਤੀ ਜਾ ਰਹੀ ਹੈ ਔਰ ਕਿੱਥੇ ਉਹਨਾਂ ਦਾ ਰੁਝਾਨ ਹੈਗਾ, ਔਰ ਇਹ ਵੀ ਡੈਫੀਨਿਟਲੀ ਕਿ ਨੰਬਰ ਆਫ ਐਪਲੀਕੇਸ਼ਨਸ ਕਿੰਨੀਆਂ ਹੈਗੀਆਂ ਨੇ, ਔਰ ਇੱਕ ਇਹ ਵੀ ਕਿ ਕਿੰਨੀ ਤੇਜ਼ੀ ਨਾਲ ਉਹਨਾਂ ਦਾ ਇੰਟਰਸਟ ਹੈਗਾ ਲੋਕਾਂ ਨੂੰ ਬੁਲਾਉਣ ਦਾ।
ਹੂੰ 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 ਹੂੰ
ਜ਼ਿਆਦਾ ਇੰਟਰਸਟ ਹੈ, ਜ਼ਿਆਦਾ ਲੋਕ ਜਿਹੜੇ EMPLOYEES ਨੂੰ ਲਾ ਦਿੱਤਾ ਜਾਂਦਾ ਹੈ, ਫਟਾਫਟ ਐਪਲੀਕੇਸ਼ਨ ਨੂੰ ਪ੍ਰੋਸੈਸ ਕੀਤਾ ਜਾਂਦਾ, ਤੇਜ਼ੀ ਧਿਆਨ ਹੁੰਦਾ।
ਹੂੰ ਹੂੰ
ਫਿਲਹਾਲ ਕੈਨੇਡੀਅਨ
ਨਹੀਂ ਰਵੀ ਜੀ, ਪਹਿਲਾਂ ਅਸੀਂ ਦੇਖਦੇ ਸੀ ਕਿ ਜਿੰਨੇ ਸਾਲ ਦਾ ਪਾਸਪੋਰਟ ਪਿਆ ਹੈ, ਉਨਾ ਹੀ ਉਹ ਵੀਜ਼ਾ ਲਗਾ ਦਿੰਦੇ। ਚਾਹੇ ਤੁਹਾਡਾ ਪਾਸਪੋਰਟ ਅੱਜ ਹੀ ਬਣਿਆ ਹੈ ਤੇ ਤੁਸੀਂ ਦੋ ਦਿਨ ਬਾਅਦ ਅਪਲਾਈ ਕਰਦੇ ਹੋ ਜਾ ਕੇ, ਤੇ ਪੂਰੇ ਦਸ ਸਾਲ ਦਾ ਉਹ ਵੀਜ਼ਾ ਦਿੰਦੇ ਸੀ। ਮੈਂ ਟੂਰਿਸਟ ਵੀਜ਼ਾ ਬਾਰੇ ਗੱਲ ਕਰ ਰਹੀ ਹਾਂ।
ਬਿਲਕੁਲ ਬਿਲਕੁਲ ਟੂਰਿਸਟ ਵੀਜ਼ਾ ਵੀ ਔਰ ਸੁਪਰ ਵੀਜ਼ਾ
ਹੁਣ ਉਸ 'ਚ ਵੀ ਕੁਝ ਚੇਂਜਸ ਆਏ ਨੇ?
ਸੇਮ ਉਸ ਤਰ੍ਹਾਂ ਹੀ ਪਾਸਪੋਰਟ ਦੀ ਵੈਲਿਡਿਟੀ,
ਨਹੀਂ, ਉਸ 'ਚ ਕੁਝ ਚੇਂਜਸ ਆਏ ਨੇ ਤੇ ਹੁਣ ਮਿਲਦਾ ਹੈ ਦਸ ਸਾਲ ਦਾ ਜਾਂ ਜਿੰਨਾ ਤੁਹਾਡੀ ਪਾਸਪੋਰਟ ਦੀ ਵੈਲਿਡਿਟੀ ਹੁੰਦੀ ਹੈ?
ਪਾਸਪੋਰਟ ਦੀ ਵੈਲਿਡਿਟੀ ਜਿਸ ਤਰ੍ਹਾਂ ਤੁਸੀਂ ਦੱਸਿਆ ਪਹਿਲਾਂ ਦੇ ਵਾਂਗੂ ਪਾਸਪੋਰਟ ਦੀ ਵੈਲਿਡਿਟੀ ਤੱਕ ਦਿੱਤਾ ਜਾਏਗਾ, ਅਪ ਟੂ ਦਸ ਇਅਰਸ,
ਹੂੰ ਹਾਂ ਹੂੰ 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 ਜੀ ਰਵੀ ਜੀ, ਸਾਡੇ ਨਾਲ ਇੱਕ ਹੋਰ ਕਾਲਰ ਜੁੜੇ ਨੇ ਅੰਮ੍ਰਿਤਸਰ ਤੋਂ, ਬਖਸ਼ੀਸ਼ ਜੀ।
ਦਸ ਸਾਲ।
ਬਖਸ਼ੀਸ਼ ਜੀ, ਕੀ ਕਹਿਣਾ ਚਾਹੋਗੇ?
ਨਾ ਜਿਹੜਾ ਸੁਪਰ ਵੀਜ਼ਾ ਹੈਗਾ, ਇਹਨੂੰ ਕਿੰਨਾ ਟਾਈਮ ਲੱਗ ਰਿਹਾ ਹੈਗਾ ਸੁਪਰ ਵੀਜ਼ਾ ਅਪਲਾਈ ਕਰਨ ਨੂੰ ਪੇਰੈਂਟਸ ਦਾ?
ਹੂੰ ਜੀ।
ਇਸ ਹਲੇ ਦੱਸ ਕੇ ਹਟੇ ਹਾਂ ਕਿ ਛੇ ਮੰਥਸ ਦਾ ਪ੍ਰੋਸੈਸਿੰਗ ਟਾਈਮ ਚੱਲਦਾ ਪਿਆ, ਛੇ ਮਹੀਨੇ।
ਹੂੰ
ਪਰ ਮੈਂ ਸੁਪਰ ਵੀਜ਼ਾ ਲਗਾਇਆ ਜੀ, ਇੱਕ ਸਾਲ ਹੋ ਗਿਆ, ਹਾਲੇ ਤੱਕ ਕੋਈ ਆਇਆ ਨਹੀਂ ਉਹਦਾ ਰਿਸਪੌਂਸ।
ਉਹਦੇ ਵਿੱਚ ਥੋੜਾ ਜਿਹਾ ਜਿਹੜੇ ਜ਼ਿਆਦਾ ਡਿਲੇ ਕਰਦੇ ਪਏ ਨੇ ਆਰਮੀ ਪਰਸਨਲਸ ਦਾ ਔਰ ਪੁਲਿਸ ਵਾਲੇ ਪਰਸਨਲਸ ਦਾ, ਇਹਨਾਂ
ਹੂੰ
ਇਹਨਾਂ ਵਿੱਚ ਕੀ ਪ੍ਰੋ
ਦਾ ਜ਼ਰੂਰ ਇਹਨਾਂ ਦਾ ਜ਼ਰੂਰ ਜ਼ਿਆਦਾ ਟਾਈਮ ਲਾ ਰਹੇ ਨੇ।
ਹਾਂਜੀ,
ਅਦਰਵਾਈਜ਼ ਸਮਝ ਲਓ ਕਿ ਜ਼ਿਆਦਾਤਰ ਨੱਬੇ ਪਰਸੈਂਟ ਕੇਸਿਸ ਜਿਹੜੇ ਨੇ ਛੇ ਮੰਥਸ ਦੇ ਵਿਦਇਨ ਛੇ ਮੰਥਸ ਇਹ ਡਿਸਾਈਡ ਕਰਦੇ ਪਏ ਨੇ। ਕੁਝ ਕੇਸਿਸ ਨੂੰ ਕੁਝ ਐਡੀਸ਼ਨਲ ਐਨਕੁਆਇਰੀਜ਼ ਵਾਸਤੇ, ਚੈਕਿੰਗ ਵਾਸਤੇ ਕੈਨੇਡਾ।
ਨਹੀਂ ਰਵੀ ਜੀ, ਹਾਲ ਫਿਲਹਾਲ 'ਚ ਅਸੀਂ ਕੈਨੇਡਾ 'ਚ ਦੇਖਿਆ ਕਿ ਕਿਹੋ ਜਿਹੀਆਂ ਵਾਰਦਾਤਾਂ ਹੋਈਆਂ, ਗੈਂਗ ਵਾਰ ਵੀ ਹੋਈ, ਹੋਰ ਵੀ ਕਈ ਜੋ ਕੇਸਸ ਸਾਹਮਣੇ ਆਏ ਨੇ।
ਠੀਕ ਆ। ਮੈਂ
ਉਸ ਤੋਂ ਬਾਅਦ ਇਹ ਥੋੜੀ ਬਹੁਤ ਸਖਤੀ ਕੀਤੀ ਗਈ ਹੈ ਕਿਉਂਕਿ ਬੈਕਗ੍ਰਾਉਂਡ ਪੂਰੀ ਚੈੱਕ ਕੀਤੀ ਜਾਂਦੀ ਹੈ।
ਪੁਲਿਸ ਡਿਪਾਰਟਮੈਂਟ ਨੂੰ ਕਿੰਨਾ ਕੁ ਟਾਈਮ ਲਾ ਲਾ ਰਹੇ ਹੈਗੇ? ਅਪਰੋਕਸੀਮੇਟਲੀ ਕਿੰਨਾ ਕੁ ਲੱਗੇਗਾ ਜੇ ਪੁਲਿਸ ਆਰਮੀ ਵਾਲਿਆਂ ਦਾ ਹੈਗਾ?
ਸੌਰੀ, ਦੁਬਾਰਾ ਕੁਐਸਚਨ ਕਰਨਾ।
ਮੈਂ ਕਿਹਾ ਪੁਲਿਸ ਤੇ ਆਰਮੀ ਵਾਲਿਆਂ ਦਾ ਕਿੰਨਾ ਕੁ ਟਾਈਮ ਲੱਗੇਗਾ ਇਹਨਾਂ ਦਾ ਫਿਰ ਹੋਰ?
ਇਹਨਾਂ ਦਾ ਤਾਂ ਸਾਲ ਤੋਂ ਉੱਪਰ ਉੱਪਰ, ਸਾਲ, ਡੇਢ ਸਾਲ, ਦੋ ਸਾਲ ਵੀ ਲੱਗਦੇ ਪਏ।
ਸਾਲ, ਦੋ ਸਾਲ, ਡੇਢ ਦੋ ਸਾਲ ਤੱਕ।
ਤੁਹਾਡਾ ਉਸ ਕੈਟਾਗਰੀ ਵਿੱਚ ਹੈ, ਤੁਸੀਂ ਪੁਲਿਸ ਜਾਂ ਆਰਮੀ 'ਚ ਹੈਗੇ?
ਮੈਂ ਪੁਲਿਸ ਡਿਪਾਰਟਮੈਂਟ 'ਚ ਸੀਗਾ, ਰਿਟਾਇਰ ਹੋਇਆ ਨਾ ਪਹਿਲੋਂ।
ਬਸ ਬਸ ਉਹੀ ਉਹੀ ਮੈਂ ਤੁਹਾਨੂੰ ਦੱਸਿਆ ਕਿ ਉਹ ਉਹਨਾਂ ਕੇਸਿਸ ਵਿੱਚ ਆਮ ਤੌਰ ਤੇ ਇਹ ਇਨਕੁਆਇਰੀ, ਚੈਕਿੰਗ ਜਾਂ ਉਹਨਾਂ ਦਾ ਇੰਟਰਸਟ ਘੱਟ ਹੈ ਵੀ ਇਹਨਾਂ ਨੂੰ ਡਿਲੇ ਕੀਤਾ ਜਾਵੇ, ਇਹਨਾਂ ਕਾਰਨਾਂ ਕਰਕੇ ਵੱਧ ਟਾਈਮ ਲੱਗ ਰਿਹਾ।
ਹੂੰ ਹੂੰ
ਉਸੇ ਕਾਰਨ ਕਰਕੇ ਤੁਹਾਡਾ, ਲੇਕਿਨ ਉਹ ਸਾਲ, ਡੇਢ ਸਾਲ, ਦੋ ਸਾਲ ਵੀ ਲੱਗਦੇ ਪਏ, ਕਾਫੀ ਟਾਈਮ।
ਹੂੰ ਨਹੀਂ, ਮੈਕਸਿਮਮ ਕਿੰਨਾ ਕੁ ਪੀਰੀਅਡ ਲੱਗਦਾ ਹੈ? ਕਿਉਂਕਿ ਤੁਸੀਂ ਕਿਹਾ ਘੱਟ ਤੋਂ ਘੱਟ ਛੇ ਮਹੀਨੇ ਲੱਗਦੇ ਨੇ, ਹੈ ਨਾ?
ਇਸ ਤਰ੍ਹਾਂ ਦਾ ਕੋਈ ਇਹਨਾਂ ਦੇ ਉੱਪਰ ਇਹਨਾਂ ਦੀ ਦੇਖੋ ਬਿਲਕੁਲ ਵੱਧ ਤੋਂ ਵੱਧ ਦਾ ਇਹਨਾਂ ਦੇ ਉੱਪਰ ਕੋਈ
ਵੱਧ ਤੋਂ ਵੱਧ ਕਿੰਨਾ ਲੱਗ ਸਕਦਾ ਹੈ? ਕਿਉਂਕਿ ਜੇ ਗ੍ਰੈਂਡ ਪੇਰੈਂਟਸ ਦੀ ਜਾਂ ਪੇਰੈਂਟਸ ਦੀ ਅਪਲਾਈ ਨਹੀਂ ਹੁੰਦੀ ਪੀਆਰ ਸਿਟੀਜ਼ਨਸ਼ਿਪ, ਤੇ ਉਹਨਾਂ ਕੋਲ ਆਹੀ ਇੱਕ ਹੀਲਾ ਹੈ ਬਾਹਰ ਜਾਣ ਦਾ ਆਪਣੇ ਬੱਚਿਆਂ ਦੇ ਕੋਲ, ਹੈ ਨਾ, ਸੁਪਰ ਵੀਜ਼ਾ।
ਬਿਲਕੁਲ ਬਿਲਕੁਲ ਵਿਜ਼ਟਰ ਵੀਜ਼ਾ ਵੀ ਹੈ।
ਜੀ।
ਦੇਖੋ, ਸੁਪਰ ਵੀਜ਼ਾ ਔਰ ਵਿਜ਼ਟਰ ਵੀਜ਼ਾ ਤਕਰੀਬਨ ਇੱਕੋ ਜਿਹੇ ਹੁੰਦੇ ਨੇ, ਲੇਕਿਨ ਵਿਜ਼ਟਰ ਵੀਜ਼ਾ ਜੇ ਲਾਉਂਦੇ ਆ, ਉਸ ਦੇ ਉੱਪਰ ਇਨਕਮ ਦੀ ਜਿਹੜੀ ਇਹ ਸ਼ਰਤਾਂ ਨੇ, ਸੁਪਰ ਵੀਜ਼ਾ ਦੇ ਵਿੱਚ ਸੁਪਰ ਵੀਜ਼ਾ ਚਾਂਸ ਬਹੁਤ ਜ਼ਿਆਦਾ ਹੁੰਦੇ ਨੇ, ਬਹੁਤ ਰੇਅਰ ਮਤਲਬ ਕਿ।
ਹੂੰ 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 ਜੀ ਜੀ ਰਵੀ ਜੀ, ਮਾਫੀ ਚਾਹਾਂਗੀ ਵਿੱਚ ਰੋਕ ਰਹੀ ਹਾਂ। ਸਾਡੇ ਨਾਲ ਅੰਮ੍ਰਿਤਸਰ ਤੋਂ ਇੱਕ ਹੋਰ ਕਾਲਰ ਮੌਜੂਦ ਨੇ, ਬਲਜੀਤ ਜੀ। ਬਲਜੀਤ ਜੀ, ਕੀ ਕਹਿਣਾ ਚਾਹੋ ਜੀ?
ਕਰ ਦਿੱਤਾ ਹੈਗਾ।
ਇਹ ਮੈਂ ਪਿਛਲੇ ਸਾਲ ਵੀ ਚੌਵੀ ਦੇ ਵਿੱਚ ਵੀ ਲਾਇਆ ਸੀ, ਮੇਰੀ ਰਿਫਿਊਜ਼ਲ ਆ ਗਈ। ਪੱਚੀ ਦੇ ਵਿੱਚ ਵੀ ਲਾਇਆ ਤੇ ਫਿਰ ਅਜੇ ਤੱਕ ਕੋਈ ਨੀ ਗਾ ਲੱਗਾ ਸੁਪਰ ਵੀਜ਼ੇ ਦਾ। ਸਾਰਾ ਕੁਝ ਹੀ ਨਾਲ ਲਾਇਆ ਹੋਇਆ ਹੈ, ਮੈਡੀਕਲ ਵੀ ਲਾਇਆ, ਇੰਸ਼ੋਰੈਂਸ ਲਾਈ, ਸਾਰਾ ਕੁਝ ਲਾਇਆ, ਅਜੇ ਤੱਕ ਕੋਈ ਪਤਾ ਨਹੀਂ ਚੱਲ ਰਿਹਾ।
ਪਹਿਲੀ ਗੱਲ, ਪੱਚੀ ਦੇ ਵਿੱਚ ਤੁਸੀਂ ਕਿਹੜੇ ਮਹੀਨੇ ਚ ਲਾਇਆ ਸੀ?
ਸਤੰਬਰ ਦੇ ਵਿੱਚ ਸਰ।
ਹਾਂ, ਉਹ ਹੁਣੇ ਥੋੜ੍ਹੀ ਦੇਰ ਪਹਿਲਾਂ ਵੀ ਕਿਸੇ ਨੇ ਲਾਇਆ ਸੀਗਾ ਤੇ ਮੈਂ ਸਤੰਬਰ ਵਾਲਿਆਂ ਦਾ ਛੇ ਮਹੀਨੇ ਬਾਅਦ ਰਿਜ਼ਲਟ ਆਉਣ ਦਾ ਮਤਲਬ ਇਹ ਹੈ ਕਿ ਮਾਰਚ ਦੇ ਵਿੱਚ ਤੁਹਾਨੂੰ ਉਮੀਦ ਹੋਏਗੀ। ਉਹ ਉਹ ਨਾਰਮਲ ਪ੍ਰੋਸੈਸਿੰਗ ਟਾਈਮ ਹੈ, ਛੇ ਮਹੀਨੇ ਤੋਂ ਪਹਿਲਾਂ ਰੇਅਰ ਕੇਸ ਦਾ ਆਉਂਦਾ, ਨਹੀਂ ਆ ਰਿਹਾ।
ਹੂੰ
ਜ਼ਿਆਦਾਤਰ ਨੱਬੇ ਪਰਸੈਂਟ ਕੇਸਿਸ ਦਾ ਨੱਬੇ ਛੇ ਮਹੀਨੇ ਦੇ ਕਰੀਬ ਲੱਗਦੇ ਪਏ ਨੇ,
ਹੂੰ ਤੇ ਸਰ ਜੋ ਹੂੰ ਸਰ, ਜੋ ਟੂਰਿਸਟ ਵੀਜ਼ਾ ਹੈ ਉਸ 'ਚ ਕਿੰਨਾ ਕੁ ਸਮਾਂ ਲੱਗ ਰਿਹਾ?
ਤਿੰਨ ਤੋਂ ਛੇ ਮਹੀਨੇ। ਹਾਂਜੀ। ਹੂੰ
ਪਹਿਲਾਂ ਤਾਂ ਚਾਰ ਤੋਂ ਪੰਜ ਦਿਨਾਂ 'ਚ ਆ ਜਾਂਦਾ ਸੀ, ਤੁਸੀਂ ਬਾਇਓਮੈਟ੍ਰਿਕਸ ਕਰਾਉਣ ਗਏ ਹੋ ਐਮਬੈਸੀ 'ਚ ਤੇ ਉਸ ਤੋਂ ਬਾਅਦ ਚਾਰ ਪੰਜ ਦਿਨਾਂ 'ਚ ਮੇਲ ਆ ਜਾਂਦੀ ਸੀ, ਹੈ ਨਾ?
ਇਸ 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 ਵਕਤ ਦਾ ਪ੍ਰੋਸੈਸ ਇਸ ਵਕਤ ਦਾ ਪ੍ਰੋਸੈਸਿੰਗ ਟਾਈਮ ਦੋ ਮਹੀਨੇ ਹੈ।
ਹੂੰ ਹੂੰ
ਇਸ ਵਕਤ ਜਿਹੜਾ ਜਿੰਨੇ ਵੀ ਕੇਸਿਸ ਲੱਗਦੇ ਪਏ ਨੇ ਕੁਝ ਮਹੀਨਿਆਂ ਤੋਂ, ਚਾਰ ਛੇ ਮਹੀਨਿਆਂ ਤੋਂ, ਉਹਨਾਂ ਦੇ ਰਿਜ਼ਲਟਸ ਦੋ ਮਹੀਨੇ ਬਾਅਦ ਆ ਰਹੇ ਨੇ।
ਹੂੰ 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 ਜੀ। ਤੇ ਰਵੀ ਜੀ, ਲਾਸਟ ਸਵਾਲ ਮੇਰਾ ਤੁਹਾਡੇ ਤੋਂ, ਦਰਸ਼ਕ ਜਾਣਨਾ ਚਾਹੁੰਦੇ ਨੇ, ਪੀਆਰ ਉਹਨਾਂ ਦੀ ਨਹੀਂ ਹੈ ਅਪਲਾਈ ਹੋ ਰਹੀ ਕਿਉਂਕਿ ਉਹਨਾਂ ਨੂੰ ਹੁਣ ਇੱਕ ਹੋਰ ਸਾਲ ਵੇਟ ਕਰਨਾ ਪਏਗਾ, ਯਾਨੀ ਕਿ ਨੈਕਸਟ ਈਅਰ, ਤੇ ਸੁਪਰ ਵੀਜ਼ਾ ਤੇ ਇੱਕ ਟੂਰਿਸਟ ਵੀਜ਼ਾ, ਕੀ ਆਹੀ ਦੋਨੋਂ ਰਸਤੇ ਨੇ ਕਿ ਆਪਣੇ ਬੱਚਿਆਂ ਦੇ ਕੋਲੋਂ ਬਾਹਰ ਜਾ ਸਕਦੇ ਨੇ, ਮਿਲ ਸਕਦੇ ਨੇ, ਜਾਂ ਇਸ ਤੋਂ ਇਲਾਵਾ ਵੀ ਕੋਈ ਹੋਰ ਵੀਜ਼ਾ ਹੈ?
ਹੂੰ ਬਿਲਕੁਲ ਬਿਲਕੁਲ, ਡੈਫੀਨਿਟ ਨਹੀਂ, ਇਹੀ ਦੋ ਰਸਤੇ ਨੇ।
ਹੂੰ
ਔਰ ਉਹਦੇ ਵਿੱਚ ਸਿੱਧੀ ਜੀ ਇਹ ਸੁਪਰ ਵੀਜ਼ਾ ਜ਼ਿਆਦਾ ਬੈਟਰ ਹੈਗਾ।
ਹੂੰ
ਇਸ ਦੇ ਵਿੱਚ ਦੋ ਰਿਕੁਆਇਰਮੈਂਟਸ ਹੁੰਦੀਆਂ, ਜਿਸ ਤਰ੍ਹਾਂ ਮੈਂ ਦੱਸੀਆਂ ਕਿ ਫੈਮਿਲੀ ਮੈਂਬਰ ਗਿਣੇ ਜਾਂਦੇ ਨੇ, ਕਿੰਨੇ ਫੈਮਿਲੀ ਮੈਂਬਰ ਉੱਥੇ ਨੇ, ਹਸਬੰਡ ਵਾਈਫ ਬੱਚੇ ਨਾਲ ਐਡ ਕਰ ਦੇਣਾ ਜਿਨ੍ਹਾਂ ਨੂੰ ਇਨਵਾਈਟ ਕਰਨਾ ਹੈਗਾ, ਸਪਾਂਸਰ ਕਰਨਾ ਹੈਗਾ, ਤੇ ਉਹ total number of family members, ਇਹ ਜਿਹੜੇ ਟੋਟਲ ਮੈਂਬਰਸ ਬਣ ਗਏ ਨੇ, ਉਹਦੇ ਹਿਸਾਬ ਨਾਲ ਲਾਈਕ ਦੇ ਜਿਹੜੀ ਹੈ low income cut off ਦਾ ਟੇਬਲ ਹੈਗਾ, ਉਸ ਦੀ ਜਿਹੜੀ ਇਨਕਮ ਦੇਖੀ ਜਾਏਗੀ।
ਹੂੰ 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 ਹੂੰ
ਅਗਰ ਉਹ ਮੀਟ ਕਰਦੇ ਆ ਤੇ ਸੁਪਰ ਵੀਜ਼ਾ ਅਪਲਾਈ ਕਰ ਸਕਦੇ ਆ। ਨਾਲ ਇੱਕ ਲੱਖ ਕੈਨੇਡੀਅਨ ਡਾਲਰ ਦਾ ਹੈਲਥ ਇੰਸ਼ੋਰੈਂਸ ਕਰਨਾ ਕਰਕੇ ਜਿਹੜੀ ਹੈ ਪਾਲਿਸੀ ਨਾਲ ਲਾਣੀ।
ਉਹ ਇੱਥੋਂ ਜਾਣ ਤਾਂ ਕਿ ਉੱਥੇ ਗਵਰਨਮੈਂਟ ਨੂੰ ਇਨਸ਼ੋਰ ਕਰਾਉਣ ਕਿ ਉੱਥੇ ਜੋ ਮੈਡੀਕਲ ਸਿਸਟਮ ਉਸ ਤੇ ਭਾਰ ਨਹੀਂ ਪਏਗਾ, ਹੈ ਨਾ?
ਦੋ ਔਰ ਤੀਜਾ ਜਿਹੜਾ ਹੈ ਮੈਡੀਕਲ ਕਰਵਾਉਣਾ।
ਹੂੰ ਹੂੰ
ਇਹ ਤਿੰਨ ਸ਼ਰਤਾਂ ਦੇ ਨਾਲ ਸੁਪਰ ਵੀਜ਼ਾ ਅਪਲਾਈ ਹੋਏਗਾ।
ਹੂੰ ਹੂੰ
ਔਰ ਇਸ ਦੇ ਵਿੱਚ ਚੰਗੀ ਗੱਲ ਇਹ ਹੈ ਕਿ ਅਪ ਟੂ ਜਿਹੜਾ ਹੈ ਫਾਈਵ ਇਅਰਸ ਤੱਕ ਉਹ ਰੁਕ ਸਕਦੇ ਨੇ।
ਅੱਛਾ, ਨਹੀਂ ਆ ਨਹੀਂ ਹੈ ਕੋਈ ਕਿ ਛੇ ਮਹੀਨੇ ਤੱਕ ਹੀ ਸਟੇ ਮਿਲਦਾ ਹੈ ਲਗਾਤਾਰ ਕੰਟੀਨਿਊਸਲੀ?
ਨਹੀਂ, ਇਹ ਵਿਜ਼ਟਰ ਵੀਜ਼ਾ ਇਹੀ ਇਹੀ ਫਰਕ ਹੈ। ਵਿਜ਼ਟਰ ਵੀਜ਼ਾ ਦੇ ਵਿੱਚ ਛੇ ਮਹੀਨੇ ਰੁਕ ਸਕਦੇ ਨੇ, ਵਾਪਸ ਆਉਣਾ ਪੈਂਦਾ, ਬਟ ਰੇਅਰ ਕੋਈ ਕਾਰਨ ਹੈਗਾ ਤੇ ਉੱਥੇ ਹੀ ਐਕਸਟੈਂਸ਼ਨ ਰਿਕੁਐਸਟ ਪਾ ਦਿੱਤੀ ਜਾਂਦੀ ਹੈ ਕਿ ਛੇ ਮਹੀਨੇ ਮੇਰੇ ਪੂਰੇ ਹੋਣ ਵਾਲੇ ਨੇ, ਮੈਨੂੰ ਅਗਰ ਇਜਾਜ਼ਤ ਦਿਓ ਤੇ ਮੈਂ ਹੋਰ ਵੀ ਜ਼ਿਆਦਾ ਰੁਕਣਾ ਚਾਹੁੰਦਾ ਹੈਗਾ।
ਹੂੰ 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 ਜੀ ਹੂੰ ਹੂੰ ਜੀ ਹੂੰ ਹੂੰ
ਛੇ ਮਹੀਨੇ ਹੋਰ ਹੋ ਜਾਂਦੇ ਨੇ, ਫਿਰ ਇੱਕ ਵਾਰੀ ਫਿਰ ਹੋਰ ਵੀ ਕਰ ਸਕਦੇ ਨੇ ਅਪਲਾਈ।
ਜੀ ਰਵੀ ਜੀ। ਹੂੰ
ਇਸ ਤਰ੍ਹਾਂ ਜ਼ਿਆਦਾਤਰ ਮੋਸਟਲੀ ਜਿਹੜਾ ਛੇ ਮੰਥਸ ਦਾ ਅ, ਜਿਹੜਾ ਹੈ ਲਾ ਦੇ ਵਿੱਚ ਹੈ ਕਿ
ਜੀ ਜੀ, ਤੇ ਬੇਸਿਕਲੀ ਇਹ ਗੱਲ ਹੈ ਕਿ ਹੁਣ ਡਰਨ ਦੀ ਲੋੜ ਨਹੀਂ ਹੈ, ਹਾਲਾਂਕਿ ਵੇਟ ਉਹਨਾਂ ਨੂੰ ਕਰਨਾ ਪੈ ਸਕਦਾ ਹੈ, ਪਰ ਬੱਚਿਆਂ ਦੇ ਜਾਣ ਕੋਲ ਦੂਸਰਾ ਆਲਟਰਨੇਟਿਵ ਵੀ ਹੈ, ਇੱਕ ਤੇ ਟੂਰਿਸਟ ਵੀਜ਼ਾ ਤੇ ਦੂਸਰਾ ਸੁਪਰ ਵੀਜ਼ਾ। ਸਰ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਨਿਊਜ਼ ਅਠਾਰਾਂ ਦੇ ਨਾਲ ਜੁੜੇ ਤੇ ਸਾਡੇ ਦਰਸ਼ਕਾਂ ਦੇ ਨਾਲ ਖਾਸ ਗੱਲ ਕਰਕੇ।